ਵੀਰ ਬਜਰੰਗੇ!
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
क्या चाहते हैं? हम क्या चाहते हैं? इंसाफ! इंसाफ के आगे झुकना पड़ेगा। इंसाफ के आगे झुकना पड़ेगा।
ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਚੁੱਕਿਆ ਜਤਿੰਦਰ ਸਿੰਘ ਮੋਤੀ ਭਾਟੀਆ, ਜਿਹੜਾ ਵਾ ਉਹ ਮੇਅਰ ਬਣ ਚੁੱਕੇ ਹਨ, ਲੇਕਿਨ ਉਸ ਤੋਂ ਬਾਅਦ ਜਿਹੜੀ ਹੈ ਸਦਨ ਦੀ ਮੀਟਿੰਗ ਜਿਹੜੀ ਹੈ ਉਹ ਕਾਂਗਰਸ ਕੈਂਡੀਡੇਟਾਂ ਵੱਲੋਂ ਕੀਤੀ ਜਾਂਦੀ, ਜਿਹੜੇ ਕਾਂਗਰਸ ਦੇ ਜਿਹੜੇ ਆ ਪਾਰਸ਼ਦ ਹੈਗੇ ਉਹਨਾਂ ਵੱਲੋਂ ਮੀਟਿੰਗ ਕੀਤੀ ਜਾਂਦੀ ਹੈ। ਪਹਿਲੀ ਮੀਟਿੰਗ ਜਿਹੜੀ ਹੈ, ਖਾਸ ਕਰ ਜਦੋਂ ਨਗਰ ਨਿਗਮ ਦਾ ਸਦਨ ਹੁੰਦਾ, ਇੱਕ ਹਾਊਸ ਹੁੰਦਾ ਵਾ, ਹਾਊਸ ਦੇ ਵਿੱਚ ਸਾਰੇ ਕੌਂਸਲਰ ਜਿਹੜੇ ਆ ਸਾਰੀ ਪਾਰਟੀਆਂ ਦੇ ਇਕੱਠੇ ਹੁੰਦੇ, ਲੇਕਿਨ ਅੱਜ ਜਿਹੜਾ ਵਾ ਕਾਂਗਰਸ ਦੇ ਕੌਂਸਲਰਾਂ ਵੱਲੋਂ ਮੀਟਿੰਗ ਕੀਤੀ, ਕਿਉਂਕਿ ਉਸ ਤੋਂ ਪਹਿਲਾਂ ਜਦੋਂ ਮੀਟਿੰਗ ਕਰਨ ਆਏ ਸੀ ਉੱਥੇ ਨਗਰ ਨਿਗਮ ਜਿਹੜਾ ਮੇਅਰ ਆਫਿਸ ਦੇ ਨਾਲ ਜਿਹੜਾ ਵਾ ਕੌਂਸਲ ਰੂਮ, ਉੱਥੇ ਜਾਣ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਨਗਰ ਨਿਗਮ ਸਦਨ ਦੇ ਵਿੱਚ ਮੀਟਿੰਗ ਕਰਦੇ ਔਰ ਮੀਟਿੰਗ ਦੇ ਵਿੱਚ ਕਈ ਏਜੰਡੇ ਰੱਖਦੇ ਆ। ਸੋ ਉਸ ਦੇ ਬਾਅਦ ਸਾਫ਼ ਤੌਰ ਤੇ ਕਿਹਾ ਕਿ ਅਸੀਂ ਜਤਿੰਦਰ ਸਿੰਘ ਮੋਤੀ ਭਾਟੀਆ, ਜਿਹੜੇ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਮੇਅਰ ਬਣਾਏ ਗਏ ਆ, ਅਸੀਂ ਉਹਨੂੰ ਮੇਅਰ ਨਹੀਂ ਮੰਨਦੇ ਆ ਔਰ ਸ਼ਹਿਰ ਦੇ ਵਿਕਾਸ ਦੇ ਲਈ ਮੀਟਿੰਗ ਕੀਤੀ ਹੈ, ਕਈ ਏਜੰਡਿਆਂ ਤੇ ਗੱਲ ਕੀਤੀ ਹੈ। ਸੋ ਤਸਵੀਰਾਂ ਦਿਖਾਉਂਦਾ ਕਿਸ ਤਰ੍ਹਾਂ ਮੀਟਿੰਗ ਕੀਤੀ ਔਰ ਕੀ ਕੀ ਕਿਹਾ ਵਿਕਾਸ ਸੋਨੀ ਤੇ ਰਾਜਕਵਲਪ੍ਰੀਤ ਸਿੰਘ ਲੱਕੀ ਨੇ।
ਦੇਖੋ, ਅੱਜ ਅਸੀਂ ਆਪਣੇ ਸਾਰੇ 41, ਸਾਡੇ 41 ਦੇ 41 ਕੌਂਸਲਰ ਅਸੀਂ ਇਕੱਠੇ ਹੋਏ ਹਾਂ ਔਰ ਸਾਨੂੰ ਪਾਰਟੀ ਹਾਈ ਕਮਾਂਡ ਵੱਲੋਂ ਹੁਕਮ ਹੋਇਆ ਕਿ ਅਸੀਂ ਡੇਲੀ ਲੋਕਾਂ ਆਪਣੀ ਜਿਹੜੀ ਸਟਰੈਂਥ ਹੈ ਸਾਡੀ, ਅੱਜ ਵੀ ਔਰ ਇਲੈਕਸ਼ਨ ਵਾਲੇ ਦਿਨ ਜਿੱਦਣ ਸਾਡੀ ਸਹੁੰ ਚੁੱਕ ਸਮਾਗਮ ਹੋਇਆ ਔਰ ਉਸ ਦਿਨ ਵੀ ਅਸੀਂ 41 ਇਕੱਠੇ ਸੀ ਔਰ ਅੱਜ ਵੀ ਅਸੀਂ 41 ਇਕੱਠੇ ਹਾਂ। ਸੋ ਅੱਜ ਫਸਟ ਡੇ ਅਸੀਂ ਕਾਰਪੋਰੇਸ਼ਨ ਹਾਊਸ 'ਚ ਆਏ ਹਾਂ, ਸਾਰਿਆਂ ਨਾਲ 1 ਟੂ 1 ਕੀਤਾ ਹੈ ਔਰ ਮੈਂ ਜਿੱਥੇ ਸਾਰਿਆਂ ਦਾ ਇੱਥੇ welcome ਕਰਦਾ ਕਾਰਪੋਰੇਸ਼ਨ ਹਾਊਸ 'ਚ ਆਪਣੇ ਕਾਂਗਰਸ ਦੇ ਕੌਂਸਲਰਸ ਦਾ, ਉੱਥੇ ਅੱਜ ਅਸੀਂ ਦੇਖਿਆ ਹੈ ਕਿ ਅੱਜ ਲਗਭਗ ਅਸੀਂ 2 ਵਜੇ ਕਾਰਪੋਰੇਸ਼ਨ ਹਾਊਸ 'ਚ ਆਏ ਹਾਂ, ਸਾਰੇ ਦਫ਼ਤਰ ਦੇ ਤਾਲੇ ਲੱਗੇ ਹੋਏ ਨੇ, ਵਰਕਿੰਗ ਡੇ ਹੈਗਾ ਹੈ, ਕੋਈ ਵੀ ਅਫਸਰ ਮੌਜੂਦ ਨਹੀਂ ਹੈ ਸਿਵਾਏ ਅਸਿਸਟੈਂਟ ਕਮਿਸ਼ਨਰ ਤੋਂ, ਇੱਥੇ ਕੋਈ ਅਫਸਰ ਨਹੀਂ। ਸੋ ਅਸੀਂ ਇਹ ਵੇਖਣ ਵਾਸਤੇ ਆਏ ਸੀ ਔਰ ਸਾਰੇ ਕੌਂਸਲਰਾਂ, ਦੇਖੋ, ਅਸੀਂ ਕੌਂਸਲਰ ਹਾਂ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ, ਲੋਕਾਂ ਨੇ ਸਾਨੂੰ ਕੰਮ ਕਹਿਣਾ ਹੈ ਆਪਣੀ ਆਪਣੀ ਵਾਰਡਾਂ ਦੇ ਡਿਵੈਲਪਮੈਂਟ ਦੇ ਕੰਮ ਵਾਸਤੇ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਕੋਈ ਨਾ ਕਮਿਸ਼ਨਰ ਹੈ, ਨਾ ਹੀ ਕੋਈ ਹੋਰ ਅਫਸਰ ਇੱਥੇ ਮਿਲਣ ਵਾਲਾ ਹੈ। ਸਾਰੇ ਦਫ਼ਤਰਾਂ ਨੂੰ ਤਾਲੇ ਲੱਗੇ ਹੋਏ ਨੇ।
ਕੋਈ ਕਮਿਸ਼ਨਰ ਨਾਲ ਗੱਲ ਹੋਈ ਕੋਈ?
ਕਮਿਸ਼ਨਰ ਸਾਹਿਬ ਕਹਿੰਦੇ ਜੀ ਅੰਮ੍ਰਿਤਸਰ ਨਹੀਂ ਹੈਗੇ।
ਅੱਛਾ ਸਰ, ਇੱਥੇ ਤੁਸੀਂ ਬਕਾਇਦਾ ਰੋਜ਼ ਏਦਾਂ ਬੈਠਕ ਕਰਿਆ ਕਰੋਗੇ ਕਿ ਅੱਜ ਸੰਕੇਤਿਕ ਹੈ?
ਦੇਖੋ, ਇਹ ਸਾਡਾ ਆਪਣਾ, ਅਸੀਂ ਚੁਣੇ, ਸਾਡਾ ਕਾਰਪੋਰੇਸ਼ਨ ਹਾਊਸ ਹੈ, ਅਸੀਂ ਕਿਸੇ ਵੇਲੇ ਵੀ ਆ ਸਕਦੇ ਹਾਂ। ਅਸੀਂ ਵਰਕਿੰਗ ਡੇ 'ਚ ਕਿਸੇ ਟਾਈਮ ਵੀ ਇੱਥੇ ਇਕੱਠੇ ਆ ਸਕਦੇ ਹਾਂ, ਚਾਹੇ ਇਕੱਲਾ ਕੋਈ ਵੀ ਕਾਉਂਸਲਰ, ਜੇ ਉਹਨੂੰ ਕੋਈ ਮੁਸ਼ਕਿਲ ਆ ਰਹੀ ਹੈ, ਉਹ ਕਿਸੇ ਵੀ ਅਫਸਰ ਦਾ ਦਰਵਾਜ਼ਾ ਖੋਲ੍ਹ ਕੇ ਉਹਦੇ ਆਫਿਸ ਜਾ ਕੇ ਆਪਣੀ ਵਾਰਡ ਦੀ ਮੁਸ਼ਕਿਲ ਦੱਸ ਸਕਦਾ ਹੈ। ਸੋ ਅੱਜ ਅਸੀਂ ਜਿੱਥੇ ਇਕੱਠੇ ਹੋਏ ਹਾਂ, ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਸਾਰੇ ਮੀਡੀਆ ਨੂੰ ਕਿ ਅਸੀਂ ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਮੇਅਰ ਬਣਾਇਆ, ਸੋ ਅਸੀਂ ਉਹਨੂੰ ਆਪਣਾ ਮੇਅਰ ਨਹੀਂ ਮੰਨਦੇ। ਉਹ ਧੱਕੇ ਨਾਲ ਉਦਣ ਮੇਅਰ ਬਣਿਆ, ਸਾਰੀ ਪ੍ਰੈਸ ਨੂੰ ਵੀ ਪਤਾ ਹੈ, ਸਾਰੇ ਸ਼ਹਿਰ ਨੂੰ ਵੀ ਪਤਾ ਹੈ, ਸਾਰੇ ਪੰਜਾਬ ਨੂੰ ਪਤਾ ਹੈ ਜਿਸ ਤਰੀਕੇ ਨਾਲ ਉਦਣ ਉਹ ਮੇਅਰ ਅਪਾਇੰਟ ਹੋਇਆ ਹੈ। ਨਾ ਤੇ ਉੱਥੇ ਕੋਈ VOTING ਹੋਈ ਹੈ, ਨਾ ਉੱਥੇ ਕਿਸੇ ਦਾ ਹੱਥ ਖੜਾ ਕਰਾਇਆ ਗਿਆ, ਨਾ ਕੱਲ ਬੈਲਟ ਪੇਪਰ। ਕੱਲ ਤੁਸੀਂ ਦੇਖਿਆ ਹੋਵੇਗਾ ਪ੍ਰੈਸ ਵਾਲਿਆਂ ਨੇ, ਸਾਰਿਆਂ ਨੇ, ਭਰਾਵਾਂ ਨੇ, ਕਿ ਚੰਡੀਗੜ੍ਹ ਦੀ ਇਲੈਕਸ਼ਨ ਹੋਈ ਹੈ, ਸਾਰੇ ਚੈਨਲਾਂ 'ਚ ਲਾਈਵ ਟੈਲੀਕਾਸਟ ਹੋਇਆ VOTING ਦਾ। ਲੱਕੀ ਬਾਜੀ, ਦੇਖਿਆ ਆਪਾਂ ਸਾਰਿਆਂ ਨੇ, ਉਹ ਪ੍ਰੋਸੈਸ ਹੁੰਦਾ ਹੈ। ਇੱਥੇ ਵੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਉੱਥੇ ਵੀਡੀਓਗ੍ਰਾਫੀ ਹੋਣੀ ਸੀ। ਅਸੀਂ ਚੈਲੰਜ ਕਰਦੇ ਹਾਂ, ਮੈਂ ਚੈਲੰਜ ਕਰਦਾ, ਸਾਰੇ ਕੌਂਸਲਰ ਬੈਠੇ ਸੀ, ਚੈਲੰਜ ਕਰਦੇ ਹਾਂ। ਅੱਜ ਵੀ ਤੁਸੀਂ ਆਪਣੇ ਸਾਰੇ ਕੌਂਸਲਰ ਇੱਕ ਸਾਈਡ ਤੇ ਬਹਾ ਦਿਓ, ਅਸੀਂ ਆਪਣੇ ਬਹਾ ਦਿੰਦੇ ਹਾਂ। ਜਿਹਦੀ ਸਟਰੈਂਥ ਜ਼ਿਆਦਾ ਹੋਏਗੀ, ਉਹ ਮੇਅਰ ਮੰਨਣ ਨੂੰ ਤਿਆਰ ਹੋਏਗਾ ਉਹ ਪਾਰਟੀ।
ਵਿਕਾਸ ਜੀ, ਜਿਹੜੇ ਪਰਚੇ ਹੋਏ, ਜਿਹੜਾ ਵਾਕਿਆ ਹੋਇਆ ਵਾ, ਕਿਹੜੇ ਕਾਉਂਸਲਰ ਹੈਗੇ ਆ, ਖਾਸ ਕਰਕੇ ਨਾਂ ਅਣਪਛਾਤੇ ਦੇ ਵਿੱਚ ਹੈ?
ਉਸ ਟੌਪਿਕ ਦੇ ਵਿੱਚ ਅਸੀਂ ਸਾਰੇ ਕੌਂਸਲਰਾਂ ਨੇ ਹੁਣ ਮੀਟਿੰਗ ਕੀਤੀ ਹੈ। ਮੈਂ ਪਹਿਲੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਲੋਕਾਂ ਦੇ ਚੁਣੇ ਹੋਏ ਅਸੀਂ 85 ਨੁਮਾਇੰਦੇ ਸ਼ਹਿਰ ਦੇ ਕੌਂਸਲਰ ਹੈ, 85 ਬੰਦੇ, ਔਰ ਇਹ ਕਹਿੰਦੇ ਅਣਪਛਾਤੇ ਕੌਂਸਲਰ। ਕੌਂਸਲਰ ਵੀ ਕਦੀ ਅਣਪਛਾਤੇ ਹੋਏ ਨੇ, ਮੈਨੂੰ ਦੱਸੋ? ਜੇ ਇਹਨਾਂ ਨੂੰ ਕੌਂਸਲਰਾਂ ਦੀ ਪਛਾਣ ਨਹੀਂ ਤੇ ਇਹ ਸ਼ਹਿਰ ਦੀ ਜਿਹੜੀ ਸਾਡੀ 17, 18, 20 ਲੱਖ ਦੀ ਆਬਾਦੀ ਹੈ, ਉਹਨਾਂ ਬਾਰੇ, ਉਹਨਾਂ ਵਿਚਾਰਿਆਂ ਬਾਰੇ ਕੌਣ ਸੋਚੇਗਾ? ਇਹ ਮੈਂ ਸਮਝਦਾ ਸਰਕਾਰ ਦੀ ਔਰ ਪੁਲਿਸ ਦੀ ਨਲਾਇਕੀ ਹੈ ਕਿ ਉਹਨਾਂ ਨੂੰ ਇਹ ਸ਼ਹਿਰ ਦੇ 85 ਕੌਂਸਲਰਾਂ ਦੀ ਪਛਾਣ ਨਹੀਂ ਔਰ ਉਹਨਾਂ ਨੂੰ ਅਣਪਛਾਤੇ ਕਹਿ ਰਹੇ ਨੇ। ਔਰ ਅਸੀਂ ਉੱਥੇ ਸੀ ਕੀਤਾ ਤੇ ਦੇਖੋ, ਜੇ ਇਹਨਾਂ ਨੇ ਪਰਚਾ, ਉਹ ਜਿਹੜੇ ਅੰਦਰ ਸੀ ਕੌਂਸਲਰ, ਉਹਨਾਂ ਤੇ ਪਰਚਾ ਕੀਤਾ ਨਾ, ਉਹ ਅੰਦਰ ਸੀ। ਅਸੀਂ ਉੱਥੇ ਅੰਦਰ ਜਦੋਂ ਇਹਨਾਂ ਸਾਡੇ ਨਾਲ ਧੱਕਾ ਹੋਇਆ, ਅਸੀਂ ਅੰਦਰ ਬੈਠੇ ਹਾਂ, ਸਾਰਾ ਐਡਮਿਨਿਸਟ੍ਰੇਸ਼ਨ ਉੱਥੇ ਸੀ, ਸਾਰੀ ਪੁਲਿਸ ਉੱਥੇ ਸੀ। ਤੇ ਜੇ ਕੋਈ ਗਲਤ ਕਿਸੇ ਨੇ ਕੀਤਾ ਸੀ ਤਾਂ ਮੌਕੇ ਤੇ ਕਿਉਂ ਨਹੀਂ ਫੜਿਆ ਇਹਨਾਂ ਨੇ ਸਾਨੂੰ? ਬਾਅਦ ਚੋਂ ਕਿਉਂ ਪਰਚਾ ਕੀਤਾ? ਮੌਕੇ ਤੇ ਫੜ ਕੇ ਅੰਦਰ ਦਿੰਦੇ ਸਾਨੂੰ। ਉਦੋਂ ਤੇ ਕੋਈ ਬੋਲਿਆ ਨਹੀਂ, ਉਦੋਂ ਤੇ ਭੱਜ ਗਏ ਸਾਰੇ। ਆਪਣਾ ਨਾਮ ਮੇਅਰ ਦਾ ਅਨਾਉਂਸ ਕੀਤਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ, ਪ੍ਰੋਸੈਸ ਕੋਈ ਪੂਰਾ ਕੀਤਾ ਨਹੀਂ। ਔਰ ਅੱਜ ਤੱਕ ਸਭ ਤੋਂ ਵੱਡੀ ਗੱਲ, ਜੇ ਮੇਅਰ ਬਣਾ ਲਿਆ, ਸੀਨੀਅਰ ਡਿਪਟੀ ਮੇਅਰ, ਰਿਜ਼ਲਟ ਕਿਉਂ ਨਹੀਂ ਡਿਕਲੇਅਰ ਕੀਤਾ ਕਿ ਮੇਅਰ ਨੂੰ ਕਿੰਨੀਆਂ ਵੋਟਾਂ ਪਈਆਂ, ਕਿੰਨੇ ਬੰਦਿਆਂ ਨੇ ਹੱਥ ਖੜੇ ਕੀਤੇ ਨੇ? ਉਹ ਤਾਂ ਹਲੇ ਤੱਕ ਇਹਨਾਂ ਕੋਲ ਅਨਾਉਂਸ ਨਹੀਂ ਹੋਇਆ। ਔਰ ਤੁਸੀਂ ਭਗਵੰਤ ਮਾਨ ਜਿਹੜੇ ਸਾਡੇ ਪੰਜਾਬ ਦੇ ਸੀਐਮ ਨੇ, ਸਾਰੇ ਪੰਜਾਬ ਦੇ ਪਟਿਆਲੇ ਦਾ ਮੇਅਰ ਬਣਿਆ, ਲੁਧਿਆਣੇ ਦਾ ਮੇਅਰ ਬਣਿਆ ਔਰ ਜਲੰਧਰ ਦਾ ਮੇਅਰ ਬਣਿਆ, ਉਹਨੂੰ ਟਵੀਟ ਕਰਕੇ ਇਹਨਾਂ ਨੇ ਵਧਾਈ ਦਿੱਤੀ ਹੈ। ਔਰ ਅੰਮ੍ਰਿਤਸਰ ਦੇ ਮੇਅਰ ਨੂੰ ਹਲੇ ਤੱਕ ਭਗਵੰਤ ਮਾਨ ਜੀ ਨੇ ਟਵੀਟ ਕਰਕੇ ਵਧਾਈ ਨਹੀਂ ਦਿੱਤੀ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਹ ਹਫਤੇ ਦਾ ਮੇਅਰ ਹੈ, ਹਫਤਾ ਨਹੀਂ ਤੇ 10 ਦਿਨ, ਇਸ ਤੋਂ ਜ਼ਿਆਦਾ ਦਾ ਮੇਅਰ ਨਹੀਂ। ਜੇ ਇਹਨਾਂ 'ਚ ਕੌਨਫੀਡੈਂਸ ਹੁੰਦਾ ਤੇ ਉਹਦਾ ਵੀ ਇਹ ਵਧਾਈ ਦਿੰਦੇ ਭਗਵੰਤ ਮਾਨ।
ਵੀਡੀਓਗ੍ਰਾਫੀ ਹੋਈ ਹੈ, ਵੀਡੀਓਗ੍ਰਾਫੀ ਦੇ ਬਾਵਜੂਦ ਕਿਉਂ ਨਹੀਂ ਨਾਮ ਸਾਹਮਣੇ ਆ
ਅਸੀਂ ਤੇ ਕਹਿ ਰਹੇ ਹਾਂ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਉੱਥੇ ਅੰਦਰ ਕੈਮਰੇ ਲੱਗੇ ਸੀ, ਅਸੀਂ ਆਪ ਦੇਖੇ ਕੈਮਰੇ, ਉਹਨੂੰ ਸਾਹਮਣੇ ਲਿਆਉਣ। ਉਹ ਵੀਡੀਓਗ੍ਰਾਫੀ ਕਿਉਂ ਨਹੀਂ ਦਿਖਾਉਂਦੇ? ਜੇ ਇਹਨਾਂ ਦੇ ਸੱਚ ਹੋਵੇ, ਅੱਜ ਸੱਚ ਹੋਵੇ ਕਿ ਜੇ ਇਹਨਾਂ ਨੂੰ ਪਤਾ ਹੋਵੇ ਕਿ ਇਹਨਾਂ ਦਾ ਮੇਅਰ ਬਣਿਆ ਔਰ ਇਹਨਾਂ ਕੋਲ ਬੰਦੇ ਵੱਧ ਸੀ ਤੇ ਕਿਉਂ ਨਹੀਂ ਸ਼ੋਅ ਕਰਦੇ? ਬੰਦੇ ਵੱਧ ਕਿੱਥੋਂ ਹੋ ਜਾਣਗੇ, ਮੈਨੂੰ ਦੱਸੋ? 41 ਤੁਹਾਡੇ ਕੋਲ ਆ ਬੈਠੇ ਹਾਂ ਅਸੀਂ, ਚਾਰ ਅਕਾਲੀ ਦਲ ਨੇ ਸਾਡੇ ਨਾਲ ਬਹਿ ਕੇ ਪ੍ਰੋਟੈਸਟ ਕੀਤਾ, 45 ਹੋ ਗਏ, ਸੱਤ ਬੀਜੇਪੀ ਵਾਲਿਆਂ ਦੇ ਸੀ, 52 ਹੋ ਗਏ, ਤੇ ਕਿੱਥੋਂ ਮੈਜੋਰਟੀ ਰਹਿ ਗਈ? ਕੈਲਕੂਲੇਸ਼ਨ ਤੇ ਉਹੀ ਹੈ ਨਾ, 85 ਪਲੱਸ 7 ਦੀ ਕੈਲਕੂਲੇਸ਼ਨ ਟੋਟਲ 92 ਦੀ ਸੀ, ਤੇ ਉਹਦੀ ਮੈਂ ਤੁਹਾਨੂੰ ਬੰਦੇ ਗਿਣਾਤੇ, ਉਦਾਂ ਹੀ ਗਿਣਾ ਦਿੱਤੇ, ਔਰ 41 ਅੱਜ ਵੀ ਇੱਥੇ ਬੈਠੇ ਆ।
ਬੌਖਲਾਹਟ ਸਮਝਦੇ ਹੋ ਵੀ ਜਿਹੜੇ ਅਣਪਛਾਤੇ ਕੌਂਸਲਰਸ ਤੇ ਦਬਾਅ ਪਾਉਣ ਵਾਸਤੇ ਜਿਹੜਾ ਕਿ ਕੇਸ ਕੀਤਾ ਗਿਆ, ਬੌਖਲਾਹਟ ਹੈ, ਕਿਉਂਕਿ ਤੁਸੀਂ ਇਕੱਠੇ ਹੋ, ਤੁਹਾਨੂੰ ਤੋੜ ਨਹੀਂ ਸਕੇ ਅਜੇ ਤੱਕ?
ਨਾ ਕਾਂਗਰਸ ਪਾਰਟੀ ਦਾ ਕੋਈ ਵਰਕਰ ਡਰਿਆ ਹੈ, ਨਾ ਕੋਈ ਕੌਂਸਲਰ ਡਰਿਆ, ਨਾ ਕੋਈ ਨੇਤਾ ਡਰਿਆ, ਨਾ ਕੋਈ ਲੀਡਰ ਨਾ ਡਰੇਗਾ, ਨਾ ਡਰਾਂਗੇ। ਇਦਾਂ ਦੇ ਇਹ ਇੱਕ ਪਰਚਾ ਕਹਿੰਦੇ, ਭਾਵੇਂ 100 ਪਰਚੇ ਕਰ ਲੈਣ, ਅਸੀਂ ਇਹਨਾਂ ਤੋਂ ਡਰਨ ਵਾਲੇ ਨਹੀਂ, ਔਰ ਜਿੰਨਾ ਮਰਜ਼ੀ ਇਹ ਡਰਾ ਲੈਣ।
ਤੁਹਾਨੂੰ ਕੋਈ ਪੁਲਿਸ ਵੱਲੋਂ ਸਮਨ ਆਏ ਜੀ?
ਦੇਖੋ, ਹਲੇ ਸਾਨੂੰ ਕੋਈ ਪੁਲਿਸ ਵੱਲੋਂ ਇਨਫੋਰਮੇਸ਼ਨ ਨਹੀਂ, ਸਾਨੂੰ ਸਿਰਫ ਪ੍ਰੈਸ ਤੋਂ ਪਤਾ ਲੱਗ ਰਿਹਾ, ਨਿਊਜ਼ਪੇਪਰ 'ਚ ਆਇਆ ਹੈ ਕਿ ਅਣਪਛਾਤੇ ਕਾਉਂਸਲਰਾਂ ਤੇ 5 ਕੇ 6 ਦੇ ਐਫਆਈਆਰ ਕੀਤੀ।
ਵੱਲੋਂ ਕੋਈ ਸਮਨ ਆਏ ਤੁਹਾਨੂੰ?
ਸਾਨੂੰ ਕੋਈ ਨੋਟਿਸ ਨਹੀਂ, ਕੋਈ ਸਮਨ ਨਹੀਂ, ਕੋਈ ਕੁਝ ਨਹੀਂ।
ਵਿਕਾਸ ਜੀ, ਸੁਪਰੀਮ ਕੋਰਟ ਵੱਲ ਹਾਈ ਕੋਰਟ ਦਾ ਰੁਖ ਕੀਤਾ ਗਿਆ?
ਦੇਖੋ, ਸੁਪਰੀਮ ਕੋਰਟ ਦੀ ਗੱਲ ਨਹੀਂ ਹੈ, ਹਾਲੇ ਸਾਡਾ ਜਿਹੜਾ ਕੇਸ ਹਾਈ ਕੋਰਟ 'ਚ ਪੈਂਡਿੰਗ ਹੈ। ਹਾਲੇ ਤੱਕ ਜਿਹੜੀ ਸਾਡੀ ਉਹ ਸਟੇਟਸ ਜਿਹੜਾ ਉਹ ਪਟੀਸ਼ਨ ਜਿਹੜੀ ਹੈ ਉਹ ਪੈਂਡਿੰਗ ਸ਼ੋ ਕਰ ਰਹੀ ਹੈ। ਜਿੰਨੀ ਦੇਰ ਤੱਕ ਹਾਈ ਕੋਰਟ ਦਾ ਕੋਈ ਸਾਨੂੰ ਹਾਲੇ ਸਟੇਟਸ ਨਹੀਂ ਕਲੀਅਰ ਹੁੰਦਾ, ਉਨੀ ਦੇਰ ਤੱਕ ਅਸੀਂ ਹਾਈ ਕੋਰਟ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਤੇ।
ਅਗਲਾ ਏਜੰਡਾ ਕੀ ਰਹੇਗਾ?
ਅੱਜ ਇੱਕ ਗੱਲ ਕਲੀਅਰ ਕਰੋ, ਰਿਜੈਕਟ ਹੋਈ ਹੈ ਜਾਂ ਪੈਂਡਿੰਗ ਹੈ ਜੀ?
ਪੈਂਡਿੰਗ ਹੈ ਜੀ, ਕੋਈ ਰਿਜੈਕਟ ਨਹੀਂ ਹੋਈ, ਉਹ ਵੀ ਗਲਤ ਇਨਫੋਰਮੇਸ਼ਨ ਕੀਤੀ ਗਈ ਹੈ। ਸਾਡਾ ਜਿਹੜਾ ਹਾਈ ਕੋਰਟ 'ਚ ਕੇਸ ਹੈ ਉਹ ਪੈਂਡਿੰਗ ਚੱਲ ਰਿਹਾ।
ਵਿਕਾਸ ਜੀ, ਅਗਲਾ ਏਜੰਡਾ ਕੀ ਰਹੇਗਾ? ਤੁਸੀਂ ਸਾਰੇ ਕਾਉਂਸਲਰ ਸਦਨ ਜਿੱਥੇ ਬੈਠੇ ਹੋ, ਇੱਥੇ ਸਾਰੇ 85 ਦੇ 85 ਕਾਉਂਸਲਰ, ਲੇਕਿਨ ਪਹਿਲੀ ਮੀਟਿੰਗ ਤੁਸੀਂ ਆਪਣੇ ਕਾਂਗਰਸ ਕਾਉਂਸਲਰਾਂ ਨਾਲ ਕੀਤੀ ਹੈ ਸਦਨ ਦੇ ਵਿੱਚ।
ਦੇਖੋ, ਇਹ ਸਾਡਾ ਆਪਣਾ ਹਾਊਸ ਹੈ, ਕਾਉਂਸਲਰ ਦਾ ਹਾਊਸ ਹੈ, ਅਸੀਂ ਕਿਸੇ ਵੇਲੇ ਵੀ ਆ ਸਕਦੇ ਹਾਂ ਔਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਅਸੀਂ ਰੈਗੂਲਰ ਇੱਥੇ ਕਾਰਪੋਰੇਸ਼ਨ ਹਾਊਸ ਆਵਾਂਗੇ ਔਰ ਜੇ ਕਿਸੇ ਨੂੰ ਕੋਈ ਵੀ ਮੁਸ਼ਕਲ ਆਏਗੀ, ਅਸੀਂ ਸਾਰੇ ਰਲ ਕੇ ਇੱਥੋਂ ਦੇ ਆਪਣੇ ਕਿਸੇ ਦੀ ਵਾਰਡ ਦੀ, ਕਿਸੇ ਵੀ ਕਾਉਂਸਲਰ ਨੂੰ ਵਾਰਡ ਦੀ ਮੁਸ਼ਕਲ ਆਏਗੀ, ਅਸੀਂ ਸਾਰੇ ਉਹਦੀ ਵਾਰਡ ਦੀ ਮੁਸ਼ਕਲ ਹੱਲ ਕਰਾਂਗੇ। ਔਰ ਜੇ ਕਿਸੇ ਨੇ, ਪੁਲਿਸ ਅਫਸਰ ਨੇ ਜਾਂ ਕਿਸੇ ਪੁਲਿਸ ਨੇ ਸਾਡੇ ਕਿਸੇ ਕਾਉਂਸਲਰ ਨੂੰ ਧੱਕਾ ਕੀਤਾ, ਅਸੀਂ ਸਾਰੇ ਸ਼ਹਿਰ 'ਚ ਫਿਰ ਦੁਬਾਰਾ ਇਕੱਠੇ ਹੋਵਾਂਗੇ ਔਰ ਪ੍ਰੋਟੈਸਟ ਕਰਾਂਗੇ। ਪੁਲਿਸ ਨੂੰ ਧੱਕਾ ਨਹੀਂ ਕਰਨ ਦਿਆਂਗੇ, ਆਪਣੇ ਕਿਸੇ ਬੰਦੇ ਦਾ ਧੱਕਾ ਨਹੀਂ ਹੋਣ ਦਿਆਂਗੇ।
ਅੱਛਾ ਸਰ, ਵਿਕਾਸ ਜੀ, ਤੁਸੀਂ ਕਿਹਾ ਪੈਰਲਲ
ਹਾਂਜੀ।
ਜਿਹੜਾ ਕੌਂਸਲਰ ਵਾਸਤੇ ਰੂਮ ਬੈਠਣ ਦਾ ਹੈਗਾ, ਉਹ ਤੁਹਾਨੂੰ ਨਹੀਂ ਦਿੱਤਾ ਗਿਆ, ਪ੍ਰੋਵਾਈਡ ਨਹੀਂ ਕਰਵਾਇਆ ਗਿਆ?
ਤਾਲਾ ਲਾ ਕੇ ਚਲੇ ਗਏ। 2 ਵਜੇ ਅਸੀਂ ਸਾਰੇ ਕਾਉਂਸਲਰ ਅੱਜ ਕਾਰਪੋਰੇਸ਼ਨ ਹਾਊਸ 'ਤੇ ਆਏ ਹਾਂ ਔਰ ਉਹ ਜਿਹੜਾ ਕਾਉਂਸਲਰ ਰੂਮ ਬਣਿਆ ਹੋਇਆ, ਉੱਥੇ ਕਾਨਫਰੰਸ ਰੂਮ ਹੈ, ਅਸੀਂ ਉੱਥੇ ਕਿਹਾ ਉਹਨੂੰ ਖੋਲੋ, ਪਰ ਇਹਨਾਂ ਨੇ ਨਹੀਂ ਖੋਲਿਆ। ਇਹ ਮੀਟਿੰਗ ਹਾਲ ਖੁੱਲ ਗਿਆ। ਕੋਈ ਨਹੀਂ, ਅਸੀਂ ਮੀਟਿੰਗ ਕਰਨੀ ਸੀ, ਅਸੀਂ ਇੱਥੇ ਕਰ ਲਈ।
ਵਿਕਾਸ ਜੀ, ਕਿਹਨੂੰ ਮੰਨਦੇ ਕਿ ਤਾਲਾ ਕਿਸ ਨੇ ਲਵਾਇਆ? ਕਿਉਂਕਿ ਨਗਰ ਨਿਗਮ ਤੇ 4-5 ਵਜੇ ਤੱਕ ਰਹਿੰਦਾ ਜੀ।
ਹਾਲੇ ਵੀ ਤੁਹਾਨੂੰ ਕੋਈ ਸ਼ੱਕ ਹੈ ਕਿ ਕਿਹਨੇ ਕੀਤਾ ਹੋਵੇਗਾ? ਮੈਨੂੰ ਦੱਸਣ ਦੀ ਲੋੜ ਹੈ? ਤੁਹਾਡੇ ਸਾਹਮਣੇ ਹੀ ਹੈ ਕਿਹਨੇ ਕੀਤਾ ਹੈ। ਇਹ ਉਸ ਦਿਨ ਤੋਂ ਘਬਰਾਏ ਹੋਏ ਨੇ। ਇਹਨਾਂ ਨੂੰ ਵੀ ਪਤਾ ਹੈ ਕਿ ਜਿਸ ਘਬਰਾਹਟ ਦੇ ਨਾਲ ਇਹਨਾਂ ਨੇ ਉੱਥੇ ਉਸ ਦਿਨ ਆਪਣਾ ਮੇਅਰ ਅਨਾਉਂਸ ਕਰ ਲਿਆ, ਇਹ ਮੇਅਰ ਜ਼ਿਆਦਾ ਦੇਰ ਰਹਿਣ ਵਾਲਾ ਨਹੀਂ। ਇਹਨਾਂ ਨੂੰ ਆਪ ਘਬਰਾਹਟ ਪਈ ਹੋਈ ਹੈ। ਅੱਜ ਦੇਖ ਲਓ, ਸ਼ਹਿਰ 'ਚ ਕੋਈ ਇਹਨਾਂ ਨੂੰ ਵਧਾਈ ਦੇਣ ਵਾਲਾ ਨਹੀਂ ਕਿ ਸ਼ਹਿਰ 'ਚ ਕਿਤੇ ਇਹਨਾਂ ਦੀ ਵਧਾਈ ਦਾ ਹੋਰਡਿੰਗ ਨਹੀਂ ਲੱਗਾ, ਇਹਨਾਂ ਨੂੰ ਕੋਈ ਮੇਅਰ ਬਣਿਆ ਹੋਵੇ ਸ਼ਹਿਰ ਦਾ ਤੇ ਕੋਈ।
ਇਸ਼ੂਜ਼ ਕ੍ਰੀਏਟ ਹੋਏ ਨੇ, ਸੀਨੀਅਰ ਡਿਪਟੀ ਮੇਅਰ ਨੂੰ ਲੈ ਕੇ ਇਸ਼ੂਜ਼ ਕ੍ਰੀਏਟ ਹੋਏ ਨੇ। ਅਸੀਂ ਮੰਤਰੀ ਨੂੰ ਗੱਲ ਕੀਤੀ ਸੀ, ਕਹਿੰਦੇ ਰਿਊਮਰ ਹੈਗੇ, ਕੁਝ ਨਹੀਂ ਹੈਗਾ।
ਤੇ ਫਿਰ ਉਸ ਦਿਨ ਮੇਅਰ ਜਿਸ ਦਿਨ ਚਾਰਜ ਲੈਣ ਆਇਆ ਹੈ, ਉਸ ਦਿਨ senior deputy mayor, deputy mayor ਕਿਉਂ ਨਹੀਂ ਆਏ? ਅੱਜ ਮੈਂ ਤੇ ਕਹਿ ਰਿਹਾ, ਓਪਨ ਚੈਲੰਜ ਕਰਦਾ ਇਹਨਾਂ ਦੇ ਮੰਤਰੀ ਨੂੰ ਔਰ ਇਹਨਾਂ ਦੇ ਸਮੁੱਚੀ ਜਿੰਨੀ ਵੀ ਆਪ ਦੀ ਲੀਡਰਸ਼ਿਪ ਹੈ, ਇਹਨਾਂ ਨੂੰ ਕਹੋ ਅੱਜ ਜਿਹੜੀ ਜਗ੍ਹਾ ਤੇ ਕਹਿਣਗੇ, ਅਸੀਂ ਸਾਰੇ ਕਾਉਂਸਲਰ ਤਿਆਰ ਬੈਠੇ ਆ। ਜਿਹੜੀ ਜਗ੍ਹਾ ਤੇ ਕਹਿਣਗੇ, ਅਸੀਂ ਆਪਣੇ ਤਿਆਰ 41 ਦੇ 41 ਔਰ ਹੋਰ ਵੀ ਜਿਹੜੇ ਸਾਡੇ ਨਾਲ ਨੇ, ਅਸੀਂ ਉਹਨਾਂ ਨੂੰ ਲੈ ਕੇ ਬੈਠਣ ਤਿਆਰ ਹੈ। ਸਾਡੇ ਨਾਲ ਸਾਹਮਣੇ ਡਿਬੇਟ ਕਰ ਲੈਣ, ਸਾਹਮਣੇ ਬੈਠ ਕੇ ਆਪਣੀ ਸਟਰੈਂਥ ਦਿਖਾ ਦੇਣ। ਜੇ ਆਪਣੀ ਸਟਰੈਂਥ ਦਿਖਾ ਦੇਣਗੇ, ਅਸੀਂ ਅੱਜ ਤੋਂ ਬਾਅਦ ਜੋ ਪ੍ਰੋਟੈਸਟ ਕਰਨਾ ਛੱਡ ਦਾਂਗੇ, ਅਸੀਂ ਇਹਨੂੰ ਆਪਣਾ ਮੇਅਰ ਮੰਨਾਂਗੇ।
ਅੱਛਾ ਸਰ, 15 ਦਿਨ ਬਾਅਦ ਹਾਊਸ ਦੀ ਮੀਟਿੰਗ ਵੀ ਹੋਣ ਜਾ ਰਹੀ। ਦੋ ਦੋ ਸਵਾਲ ਹੈ। 15 ਦਿਨ ਬਾਅਦ ਹਾਊਸ ਦੀ ਮੀਟਿੰਗ, ਤੁਸੀਂ ਹਿੱਸਾ ਲਵੋਗੇ ਜੀ ਉਹਦਾ?
ਇਹ ਦੇਖੋ, ਜੋ ਕੌਂਸਲਰ ਸਾਹਿਬਾਨ ਸਾਰੇ ਜੋ ਫੈਸਲਾ ਕਰਨਗੇ, ਜੋ ਸਾਡੀ ਹਾਈ ਕਮਾਂਡ ਸਾਨੂੰ ਹੁਕਮ ਕਰੇਗੀ, ਅਸੀਂ ਉੱਥੇ ਦੇਖਾਂਗੇ। ਹਲੇ ਤੇ ਮੈਨੂੰ ਲੱਗਦਾ ਹੈ ਕਿ ਜਿੱਦਣ ਤੱਕ ਇਹਨਾਂ ਨੇ ਹਾਊਸ ਦੀ ਮੀਟਿੰਗ ਕਾਲ ਕਰਨੀ ਹੈ, ਇਹਨਾਂ ਨੇ ਆਪ ਹੀ ਇੱਥੋਂ ਚੇਅਰ ਤੋਂ ਇਹਨਾਂ ਨੂੰ ਉਤਰਨਾ ਪੈਣਾ।
ਅੱਛਾ, ਤੁਸੀਂ ਇੱਕ ਪੈਰਲਲ ਹੁਣ ਸਮਝੋਗੇ ਕਿ ਤੁਸੀਂ ਇੱਕ ਮੇਅਰ ਹਾਊਸ ਚਲਾਓਗੇ ਇੱਥੇ ਬੈਠ ਕੇ?
ਦੇਖੋ, ਚਲਾਣਾ ਹੀ ਹੈ, ਬਿਲਕੁਲ ਬਣਦਾ, ਚਲਾਵਾਂਗੇ।
ਚਲਾਵਾਂਗੇ।
ਅਸੀਂ ਆਪਣੇ ਕੌਂਸਲਰ ਲੋਕਾਂ ਨੇ ਜਿਤਾਇਆ ਸੀ, ਕੰਮ ਕਰਾਣੇ, ਕਾਰਪੋਰੇਸ਼ਨ ਸਾਡੀ ਹੈ।
ਕਾਰਪੋਰੇਸ਼ਨ ਕਿਸੇ ਦੀ ਕੋਈ ਪਰਸਨਲ ਨਹੀਂ ਹੈ। ਅਸੀਂ ਜਿੱਥੇ ਵੀ ਲੋੜ ਪੈਗੀ, ਅਸੀਂ ਰੋਜ਼ ਇਕੱਠੇ ਹੋਇਆ ਕਰਾਂਗੇ।
ਕੁਲਦੀਪ ਧਾਲੀਵਾਲ ਦਾ ਬਿਆਨ ਆਇਆ ਸੀ ਉਧਰ ਇੱਥੇ ਆਏ ਸੀ, ਉਹ ਕਹਿੰਦੇ ਜੀ ਇਹ ਬਿਲਕੁਲ ਲੋਕਤੰਤਰ ਤਰੀਕੇ ਦੇ ਨਾਲ ਜਿਹੜਾ ਹੈ ਇਹਦਾ ਬਣਿਆ ਤੇ ਕਾਂਗਰਸ ਨੂੰ ਰੋਲਾ ਪਾਉਣ ਦੀ ਆਦਤ ਹੋ ਚੁੱਕੀ ਹੈ।
ਫਿਰ ਕਿਉਂ ਨਹੀਂ ਡਿਕਲੇਅਰ ਕਰਦੇ? ਵੀਡੀਓਗ੍ਰਾਫੀ ਉਧਰ ਅੰਦਰ ਸੀ, ਇਹਨਾਂ ਦੇ ਬੰਦਿਆਂ ਨੇ ਵੀਡੀਓਗ੍ਰਾਫੀ ਕੀਤੀ।
ਉਹ ਕਹਿੰਦੇ ਵੀਡੀਓਗ੍ਰਾਫੀ ਲੈ ਲਓ ਜਿੱਥੋਂ ਜਾ ਕੇ ਲੈਣੀ ਹੈ।
ਦੇਖੋ, ਪ੍ਰੈਸ ਨੂੰ ਦਿਖਾ ਦੇਣ, ਮੈਂ ਤੇ ਚੈਲੰਜ ਕਰ ਰਿਹਾ, ਦਿਖਾ ਦੇਣ। ਜੇ ਇਹਨਾਂ ਦੇ ਬੰਦੇ ਉੱਥੇ ਇਹਨਾਂ ਦੀ VOTING ਕਰਾਈ ਹੋਵੇ, ਜੇ ਇਹਨਾਂ ਨੇ ਹੱਥ ਖੜੇ ਕਰਾਏ ਹੋਣ, ਇਹਨਾਂ ਦੀ ਗਿਣਤੀ ਵੱਧ ਹੋਏਗੀ, ਅਸੀਂ ਕਾਂਗਰਸ ਵਾਲੇ ਪ੍ਰੋਟੈਸਟ ਕਰਨਾ ਬੰਦ ਕਰਾਂਗੇ ਔਰ ਇਹਨਾਂ ਦੇ ਮੇਅਰ, ਜਿਹਨੂੰ ਵੀ ਇਹ ਮੇਅਰ ਬਣਾਉਣਗੇ, ਅਸੀਂ ਉਹਨੂੰ ਆਪਣਾ ਮੇਅਰ ਮੰਨਾਂਗੇ।
ਉਹ ਕਹਿੰਦੇ ਤੁਸੀਂ ਕੈਮਰੇ ਤੋੜ ਤੇ ਮੇਨ ਐਵੀਡੈਂਸ ਤੇ ਸਾਰਾ ਤੁਸੀਂ ਤੋੜ ਹੀ ਦਿੱਤਾ, ਕਹਿੰਦੇ ਅਣਪਛਾਤੇ ਕੌਂਸਲਰਾਂ ਨੇ।
ਸਾਨੂੰ ਪੈਨ ਤੱਕ ਦੇ ਅੰਦਰ ਲੈ ਕੇ ਜਾਣ ਨਹੀਂ ਦਿੱਤਾ ਗਿਆ ਔਰ ਤੁਸੀਂ ਮੰਨਦੇ ਹੋ ਕਿ ਅਸੀਂ ਅੰਦਰ ਧੱਕਾ ਕਰ ਲਿਆ ਔਰ ਇਹ ਸਾਨੂੰ ਬਾਹਰ ਸਿੱਧੇ ਆਉਣ ਦੇਣਗੇ? ਸਾਡੇ ਨਾਲ ਤੇ ਦੇਖੋ, ਜਿਹੜੇ ਜੈਂਟਸ ਕਾਉਂਸਲਰ ਸੀ ਉਹਨਾਂ ਨਾਲ ਤੇ ਜੋ ਕੀਤਾ ਕੀਤਾ, ਲੇਡੀਜ਼ ਕਾਉਂਸਲਰ ਦੇ ਨੂੰ ਪੰਜ ਪੰਜ ਛੇ ਛੇ ਵਾਰੀ ਇਹਨਾਂ ਨੇ ਚੁਣੇ ਹੋਏ ਨੁਮਾਇੰਦਿਆਂ ਦੀ ਇੰਨੀ ਇੰਨੀ ਵਾਰੀ ਚੈਕਿੰਗ ਕਰਨੀ। ਸਾਡੇ ਤੋਂ ਇਹਨਾਂ ਨੂੰ ਕਾਹਦਾ ਡਰ ਸੀ ਕਿ ਜਿਹੜੇ ਇੰਨੇ? ਔਰ ਕੁਛ ਇਦਾਂ ਦਾ ਕੁਛ ਨਹੀਂ ਅੰਦਰ ਹੋਇਆ। ਲੱਕੀ ਜੀ ਅੰਦਰ ਸੀ, ਅਸ਼ਵਨੀ ਕਾਲੇ ਸ਼ਾਹ ਜੀ ਅੰਦਰ ਸੀ, ਜਿੰਨੇ ਤੁਸੀਂ ਇਹਨਾਂ ਨੂੰ ਪੁੱਛ ਲਓ, ਇਹ ਵੀ ਬੈਠੇ ਨੇ, ਲੱਕੀ ਬਾਜੀ ਬੈਠੇ ਨੇ, ਸਾਰੇ ਇੱਥੇ ਬੈਠੇ
ਤਿੰਨ ਹਾਊਸ ਆ ਜੀ ਆਪਣੇ, ਤਿੰਨ ਹਾਊਸ, ਰਾਜ ਸਭਾ, ਵਿਧਾਨ ਸਭਾ ਤੇ ਮਿੰਨੀ ਹਾਊਸ ਜਿਹਨੂੰ ਅਸੀਂ ਕਾਰਪੋਰੇਸ਼ਨ ਕਹਿੰਦੇ ਆ।
ਕਾਰਪੋਰੇਸ਼ਨ
ਜਿੰਨੇ ਹਾਊਸ ਚੱਲਦੇ ਨੇ ਜਾਂ ਸਹੁੰ ਸਮਾਗਮ ਹੁੰਦਾ, ਕਦੀ ਪੁਲਿਸ ਅੰਦਰ ਦੇਖੀ ਆ? ਸਿਵਲ ਡਰੈਸ ਦੇ ਵਿੱਚ ਟੋਟਲ ਸੀਏ ਸਟਾਫ ਦੇ ਮੈਂਬਰ ਸੀਗੇ ਜਿਹੜੇ ਇਹਨਾਂ ਨੇ ਆਪਣੇ ਮਗਰ ਬਹਾ ਕੇ ਰੱਖੇ ਸੀਗੇ, ਉਹ ਸਾਰੇ ਖਲੋ ਗਏ। ਜਦੋਂ ਲਾਂਚਿੰਗ ਦੀ ਵਾਰੀ ਆਈ, ਅਸੀਂ ਕਿਹਾ ਵੀ ਜਿਹੜਾ ਮੇਨ ਲਿਗਸ ਪਾਰਟੀ ਬਣਦੀ ਹੈ ਉਹ ਕਾਂਗਰਸ ਪਾਰਟੀ, ਪਹਿਲੇ ਨੁਮਾਇੰਦਾ ਸਾਨੂੰ ਦੇਣਾ ਚਾਹੀਦਾ ਵਾ। ਇਹਨਾਂ ਨੇ ਸਾਨੂੰ ਨਹੀਂ ਦਿੱਤਾ, ਇਹਨਾਂ ਨੇ ਆਪਣੇ ਨੁਮਾਇੰਦਾ ਖੜਾ ਕਰਕੇ ਉਹਨੂੰ ਸੱਦ ਲਿਆ। ਅਸੀਂ ਜਦੋਂ ਉਹਦੀ ਆਵਾਜ਼ ਚੁੱਕੀ ਆ, ਆਵਾਜ਼ ਉਸੇ ਵੇਲੇ 5 ਮਿੰਟ ਚ ਪਤਾ ਨਹੀਂ ਲੱਗੀ ਪੁਲਿਸ ਕਿੱਥੋਂ ਆ ਗਈ। ਸੀਪੀ ਸਾਹਿਬ ਤੱਕ ਅੰਦਰ ਆ ਗਏ, ਏਡੀਸੀ ਸ਼ਿਵ ਦਰਸ਼ਨ ਅੰਦਰ ਆ ਗਿਆ, ਸੀਏ ਸਟਾਫ ਦੇ ਸਾਰੇ ਅੰਦਰ ਆ ਗਏ, ਬਾਈ ਲਾ ਤੱਕ ਉਹਨੇ ਧੱਜੀਆਂ ਉਡਾਤੀਆਂ।
ਇੱਕ ਖੰਨਾ ਜੀ, ਬਾਈ ਲਾਅ ਇੱਕ ਕਾਨੂੰਨ ਇਹ ਹੁੰਦਾ ਹੈਗਾ, ਹਾਊਸ ਦਾ ਜਿਹੜਾ ਸਭ ਤੋਂ ਸੀਨੀਅਰ ਮੈਂਬਰ ਹੁੰਦਾ, ਉਹਦੇ ਸਬੰਧ ਦੇ ਵਿੱਚ ਚਾਹੇ ਕਿਤੇ ਵੀ ਰਿਕਾਰਡ ਪਾਰਲੀਮੈਂਟ ਦਾ ਵੇਖ ਲਓ, ਕਿਤੇ ਵੀ ਕੋਈ ਰਿਕਾਰਡ ਵੇਖ ਲਓ, ਜਿਹੜਾ ਹਾਊਸ ਦਾ, ਇਹ ਨਹੀਂ ਵੀ ਉਹਨਾਂ ਦਾ ਫਸਟ ਟਾਈਮ ਕਾਉਂਸਲਰ ਜਿਹੜਾ ਪ੍ਰੈਜ਼ਾਈਡ ਕਰਦਾ, ਜਿਹੜਾ ਵੀ ਹਾਊਸ ਦਾ ਕੋਈ ਵੀ ਹੋਵੇ, ਚਾਹੇ ਉਹਨਾਂ ਦਾ ਨੁਮਾਇੰਦਾ ਚਾਹੇ ਆਪੋਜੀਸ਼ਨ ਦਾ ਹੋਵੇ, ਉਹ ਪ੍ਰੈਜ਼ਾਈਡ ਕਰਦਾ।
ਐਕਟ ਪੜ੍ਹ ਲਓ,
ਜਿਹੜਾ ਸੀਨੀਅਰ ਕਾਉਂਸਲਰ, ਉਹ ਵੀ ਇਹਨਾਂ ਨਹੀਂ ਕਾਨੂੰਨ ਮੰਨਿਆ।
ਤੁਹਾਨੂੰ ਕੋਈ ਮੇਅਰ ਆਫਿਸ ਤੋਂ 2 ਦਿਨ ਤੋਂ ਕਾਲ ਆਈ ਹੈ ਜੀ ਕਿ ਉਹ ਮੇਅਰ ਬਣੇ ਆ ਕੇ ਮਿਲੋ ਜਾਂ ਕੋਈ ਗੱਲਬਾਤ ਕਰੀਏ ਇਦਾਂ ਦੀ?
ਕੋਈ ਨਹੀਂ ਆਈ।
ਉਹ ਕਾਹਦੀ ਕਾਲ ਆਉਣੀ ਹੈ ਜੀ? ਅਸੀਂ ਉਸ ਗੱਲ ਨੂੰ ਮੰਨਦੇ ਨਹੀਂ ਪਏ। ਕਾਲ ਤੇ ਅਸੀਂ ਤਾਂ ਸੁਣੀ, ਮੰਨ ਲਓ ਅਜੇ ਆਈ ਨਹੀਂ ਵੈ, ਆਉਂਦੀ ਵੀ ਤਾਂ ਅਸੀਂ ਤਾਂ ਅਜੇ ਮੰਨ ਹੀ ਨਹੀਂ ਰਹੇ।
ਉਹਨਾਂ ਨੂੰ ਆਪ ਨੂੰ ਹਲੇ ਵਿਸ਼ਵਾਸ ਨਹੀਂ ਕਿ ਅਸੀਂ ਮੇਅਰ ਬਣ ਗਏ ਤੇ ਉਹ ਸਾਨੂੰ ਕਾਲ ਕੀ ਕਰਨਗੇ।
ਅਜੇ ਸਾਨੂੰ ਵੇਖੋ ਜੀ, ਹਾਈ ਕੋਰਟ ਤੋਂ ਪੂਰਨ ਇਨਸਾਫ ਦੀ ਆਸ ਹੈ।
ਕੀ ਕਿਹਾ ਜੇ?
Punjab and Haryana High Court ਤੋਂ ਅਸੀਂ ਕਾਨੂੰਨ ਨੂੰ ਮੰਨਣ ਵਾਲੀ ਪਾਰਟੀ ਹੈ ਸਾਡੀ। ਸਾਨੂੰ 100 ਨਹੀਂ 110% ਪੂਰਨ ਆਸ ਹੈ ਕਿ ਸ਼ਹਿਰ ਦਾ ਮੇਅਰ ਸਾਡਾ ਹੋਏਗਾ ਔਰ ਸ਼ਹਿਰ ਦਾ ਮੇਅਰ ਵਿਕਾਸ ਸੋਨੀ ਹੋਏਗਾ।
ਅੱਛਾ ਸੋਨੀ ਸਾਹਿਬ, ਇੱਕ ਅੱਜ ਕੱਲ੍ਹ ਰਿਊਮਰ ਉੱਡ ਰਿਹਾ ਕਿ ਇੱਕ ਡਿਪਟੀ ਮੇਅਰ ਨੇ ਜੁਆਇਨ ਹੀ ਨਹੀਂ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤੇ ਦੇਖੋ ਜੀ, ਹਲੇ ਮੇਅਰ ਨੇ ਜੁਆਇਨ ਕੀਤਾ, ਇਹਨਾਂ ਦਾ ਆਪਣਾ ਜੋ ਸੁਣਨ ਚ ਆ ਰਿਹਾ, ਮੀਡੀਆ ਥਰੂ ਹੀ ਸੁਣਨ ਚ ਆ ਰਿਹਾ ਕਿ ਇਹਨਾਂ ਦਾ ਆਪਸ ਵਿੱਚ ਕੋਈ ਡਿਸਪਿਊਟ ਚੱਲ ਰਿਹਾ। ਚਲੋ ਉਹਨਾਂ ਦਾ ਇੰਟਰਨਲ ਮੈਟਰ, ਮੈਂ ਉਸ ਤੇ ਨਹੀਂ ਬੋਲਣਾ ਚਾਹੁੰਦਾ, ਪਰ ਮੈਂ ਤੁਹਾਨੂੰ ਫਿਰ ਇੱਕ ਗੱਲ ਹੋਰ ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਸਾਡੇ ਕੋਲ ਤੁਹਾਨੂੰ ਮੈਂ 2-3 ਦਿਨ ਦੇ ਅੰਦਰ ਅੰਦਰ ਸਾਰਾ ਇਹਨਾਂ ਦਾ ਰਿਕਾਰਡ ਦਵਾਂਗਾ, ਜੋ ਉਸ ਦਿਨ ਇਹਨਾਂ ਨੇ ਹਾਊਸ 'ਚ ਕੀਤਾ ਹੈ। ਇੱਕ ਇੱਕ ਚੀਜ਼ ਮੈਂ ਸਾਡੇ ਕੋਲ ਸਾਰਾ ਇਹਨਾਂ ਦਾ ਰਿਕਾਰਡ ਆ ਰਿਹਾ, ਜਲਦੀ ਇਹਨਾਂ ਨੂੰ ਅਸੀਂ ਇਹਨਾਂ ਦਾ ਪਰਦਾ ਫਾਸ਼ ਕਰਕੇ ਦਾਂਗੇ ਤੁਹਾਨੂੰ।
ਪਰਚਾ ਦਰਜ ਕਰਨਾ
ਉਹ ਜਿੰਨਾ ਮਰਜ਼ੀ ਡਰਾ ਲੈਣ ਜੀ, ਪਰਚਿਆਂ ਨੇ ਡਰਾਉਣਗੇ ਨਾ, ਅਸੀਂ ਡਰਨ ਵਾਲੇ ਨਹੀਂ। ਇਹਨਾਂ ਨੂੰ ਕੋਈ ਇੱਕ ਕੀਤਾ ਨਾ, ਹੋਰ ਦੋ ਚਾਰ ਜਿੰਨੇ ਇਹਨਾਂ ਦੀ ਇਹਨਾਂ ਨਾਲ ਸੈਟੀਸਫੈਕਸ਼ਨ ਹੁੰਦੀ ਹੈ ਕਰ ਲੈਣ, ਅਸੀਂ ਡਰਨ ਵਾਲੇ ਨਹੀਂ। ਅਸੀਂ ਸਾਰੇ ਇਕੱਠੇ ਹਾਂ, ਇਕੱਠੇ ਸੀ, ਇਕੱਠੇ ਹਾਂ, ਇਕੱਠੇ ਰਵਾਂਗੇ ਔਰ ਪੂਰੀ ਲੜਾਈ ਲੜਾਂਗੇ। ਦੇਖੋ, ਇਹ ਕਾਂਗਰਸ ਦਾ ਧੱਕਾ ਨਹੀਂ, ਸ਼ਹਿਰ ਵਾਸੀਆਂ ਦਾ ਧੱਕਾ ਹੈ। 41 ਕੌਂਸਲਰ ਕਾਂਗਰਸ ਦੇ ਜਿਹੜੇ ਜਿਤਾਇਆ, ਲੋਕਾਂ ਨੇ ਕਾਂਗਰਸ ਨੂੰ ਮੈਂਡੇਟ ਦਿੱਤਾ ਹੈ, ਸ਼ਹਿਰ ਦੇ ਇਹ ਲੋਕਾਂ ਨੇ ਦਿੱਤਾ ਹੈ, ਇਸ ਗੁਰੂ ਦੀ ਨਗਰੀਆਂ ਦੇ ਰਹਿਣ ਵਾਲੇ ਲੋਕਾਂ ਨੇ ਉਹਨਾਂ ਨੂੰ ਦਿੱਤਾ ਹੈ। ਡਰਨ ਵਾਲੇ ਨਹੀਂ।
ਲੱਕੀ ਜੀ, ਤੁਹਾਨੂੰ ਆਖਰੀ ਸਵਾਲ ਹੈ ਕਿ ਤੁਸੀਂ ਬਹੁਤ ਲੜਾਈਆਂ ਲੜੀਆਂ, ਚਾਰ ਕੌਂਸਲਰ ਜਦੋਂ ਕਾਂਗਰਸ
ਕੰਮ ਪੈਂਡਿੰਗ ਨੇ, ਕੂੜੇ ਦੀ ਸਫਾਈ ਨਹੀਂ ਹੋ ਰਹੀ ਜਾਂ ਸੀਵਰੇਜ
ਇਹਨਾਂ ਕਰ ਲਓ ਨਾ, ਇਹਦਾ ਰੰਧਾਵਾ ਜੀ
ਇਹ ਪਿਛਲੇ 2-2.5 ਸਾਲ ਤੋਂ, ਜਦੋਂ ਦਾ ਸਾਡਾ ਕਾਂਗਰਸ ਦਾ ਹਾਊਸ ਖਤਮ ਹੋਇਆ ਹੈ, 2-2.5 ਸਾਲ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ, ਸ਼ਹਿਰ 'ਚ ਕੂੜੇ ਦੀ ਲਿਫਟਿੰਗ ਟੋਟਲ ਬੰਦ ਹੈ, ਪੀਣ ਵਾਲਾ ਪਾਣੀ ਗੰਦਾ ਆ ਰਿਹਾ ਹੈ, ਸੀਵਰੇਜ ਸਿਸਟਮ ਟੋਟਲ ਕੋਲੈਪਸ ਹੋ ਚੁੱਕਾ ਹੈ, ਸਟਰੀਟ ਲਾਈਟ ਟੋਟਲ ਕੋਲੈਪਸ ਹੋ ਚੁੱਕੀ ਹੈ ਔਰ ਮੈਂ ਸਮਝਦਾ ਪਿਛਲੇ ਟਾਈਮ ਤੋਂ ਕਾਰਪੋਰੇਸ਼ਨ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਜਿਹੜੇ ਅਫਸਰ ਸੀ ਉਹਨਾਂ ਨੂੰ ਕੋਈ ਉਹਨਾਂ ਦੇ ਸਿਹਤ ਤੇ ਅਸਰ ਨਹੀਂ, ਕਿਉਂਕਿ ਉਹਨਾਂ ਨੂੰ ਤੇ ਤਨਖਾਹ ਮਿਲ ਰਹੀ ਆਪਣੀ, ਉਹਨਾਂ ਨੂੰ ਕੋਈ ਅਸਰ ਨਹੀਂ, ਲੋਕਾਂ ਦਾ ਦੁੱਖ ਦਾ ਨਹੀਂ। ਇਹ ਜਿਹੜਾ ਕਾਉਂਸਲਰ ਹੁੰਦਾ ਹੈ, ਇਹਨੂੰ ਪੇਨ ਹੁੰਦਾ, ਕਿਉਂਕਿ ਅਸੀਂ ਕਾਉਂਸਲਰਾਂ ਨੇ ਹਰ 5 ਸਾਲ ਬਾਅਦ ਲੋਕਾਂ ਦੇ ਵਿੱਚ ਜਾਣਾ। ਸਾਡਾ ਤੇ ਰਿਪੋਰਟ ਕਾਰਡ ਨਾਲ ਨਾਲ ਤਿਆਰ ਹੁੰਦਾ ਜੀ। ਲੋਕਾਂ ਨੇ ਰਿਪੋਰਟ ਕਾਰਡ ਸਾਡਾ ਨਾਲ ਨਾਲ ਤਿਆਰ ਕਰਨਾ ਹੈ ਔਰ ਜਦੋਂ ਦੁਬਾਰਾ 5 ਸਾਲ ਬਾਅਦ ਵੋਟਾਂ ਲੈਣ ਜਾਣੀਆਂ ਲੋਕਾਂ ਨੇ, ਅਸੀਂ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ ਦੇ ਵਿੱਚ ਜਾਂਦੇ ਹਾਂ।
ਭਾਟੀਆ ਸਾਹਿਬ ਮੇਅਰ ਬਣੇ, ਉਹਨਾਂ ਨੇ ਕਿਹਾ 85 ਦੀ 85 ਵਾਰਡਾਂ ਮੇਰੀਆਂ ਵਾ, ਅਸੀਂ ਰਲ ਕੇ ਕੰਮ ਕਰਨਾ। ਅਸੀਂ ਉਹਨਾਂ ਨੂੰ ਵੀ ਕਹਿੰਦੇ ਕਿ ਆ ਕੇ ਇਕੱਠੇ ਹੋਣ ਤੇ ਰਲ ਕੇ ਕੰਮ ਕਰੀਏ।
ਅਸੀਂ ਇਹਨੂੰ ਆਪਣਾ ਮੇਅਰ ਮੰਨਦੇ ਨਹੀਂ, ਸਭ ਤੋਂ ਵੱਡੀ ਗੱਲ। ਉਹ ਕਹੀ ਜੇ ਜੋ ਮਰਜ਼ੀ ਕਹੇ, ਅਸੀਂ ਉਹਨੂੰ ਆਪਣਾ ਮੇਅਰ ਨਹੀਂ ਮੰਨਦੇ।
ਉਹ ਕਹਿੰਦੇ ਆਓ ਇਕੱਠੇ ਮਿਲ ਕੇ ਸ਼ਹਿਰ ਦਾ ਸੁਧਾਰ ਕਰੀਏ।
ਜਦੋਂ ਮੈਂਡੇਟ ਮਿਲ ਜਾਏਗਾ ਕਾਉਂਸਲਰਾਂ ਦਾ, ਫਿਰ ਅਸੀਂ ਉਹਨੂੰ ਮੰਨ ਲਾਂਗੇ।
ਨਹੀਂ ਨਹੀਂ, ਇੱਕ ਮਿੰਟ, ਜਦੋਂ ਇਹ ਉਹਨਾਂ ਇਹ ਇੱਕ ਮਿੰਟ, ਓਮੇ ਭਾਜੀ, ਅਸੀਂ ਇਸ ਗੱਲ ਨੂੰ ਸਵੀਕਾਰ ਕਰਦੇ ਹਾਂ, ਉਹ ਇਹ ਸ਼ੋਅ ਕਰ ਦੇਣ।
ਵਿਕਾਸ ਜੀ, ਤੁਹਾਨੂੰ ਲੱਗਦਾ ਨਹੀਂ ਵੀ ਕੰਮ ਕਰਨ 'ਚ ਦਿੱਕਤਾਂ ਵੀ ਆਉਣਗੀਆਂ?
ਅਸੀਂ ਇਹ ਮੰਨਣ, ਵਿਕਾਸ ਜੀ ਨੇ ਕਿਹਾ, ਅਸੀਂ ਮੰਨਣ ਨੂੰ ਤਿਆਰ ਹਾਂ ਉਹਨਾਂ ਨੂੰ ਮੇਅਰ, ਅਸੀਂ ਇਹ ਥੋੜੀ ਕਹਿੰਦੇ ਹਾਂ, ਪਰ ਬੰਦੇ ਦਾ ਵਿਖਾਉਣ ਨਾ, ਮੈਜੋਰਟੀ ਦਾ ਵਿਖਾਉਣ ਨਾ।
ਲਾਈਟ ਚਲੇਗੀ ਜੀ।
ਧੱਕੇ ਨਾਲ ਬਣਿਆ ਹੋਇਆ ਮੇਅਰ ਕੌਣ ਮੇਅਰ ਬਣਦਾ? ਤੁਸੀਂ ਮੰਨਦੇ ਹੋ? ਦੱਸੋ ਮੈਨੂੰ, ਇਮਾਨਦਾਰੀ ਨਾਲ ਦੱਸੋ, ਤੁਸੀਂ ਸਾਡੇ ਵੀਰ ਹੋ, ਤੁਸੀਂ ਸਾਰਾ ਐਪੀਸੋਡ ਵੇਖਿਆ, ਗਿਣਤੀ ਵਿਖਾਤੀ ਤੁਹਾਨੂੰ, ਸਾਰਾ ਕੁਝ ਕਰਤਾ। ਜੇ ਤੁਸੀਂ ਮੰਨਦੇ ਫਿਰ ਅਸੀਂ ਮੰਨ ਲਾਂਗੇ।
ਬੱਤੀ ਚਲੇਗੀ ਜੀ, ਪਹਿਲਾਂ ਕਮਰੇ ਬੰਦ, ਹੁਣ ਲਾਈਟ ਚਲੇਗੀ ਜੀ।
ਇਹ ਵੀ ਇਹਨਾਂ ਦਾ ਕੋਈ ਕੰਮ ਹੋਣਾ ਹੈ, ਲਾਈਟ ਚਲੀ ਗਈ, ਕੋਈ ਗੱਲ ਨਹੀਂ, ਕਰੀ ਜਾਣਾ ਇਹਨਾਂ ਨੂੰ, ਕੋਈ ਫਰਕ, ਚਲਾ ਲਾਂਗੇ, ਸਾਰਾ ਕੁਝ ਚਲਾਵਾਂਗੇ।
ਲਾਈਟ ਜਗਾ ਲਾਂਗੇ ਅਸੀਂ, ਜਗਾਣੀ ਆਉਂਦੀ
ਜੇ ਦੇਖੋ ਸ਼ਹਿਰ ਦੀ ਸੇਵਾ ਕਰਨ ਦਾ ਅਸੀਂ ਆਪਣਾ ਮਨ ਮਨਾ ਲਿਆ ਤੇ ਲਾਈਟ ਲੂਟ ਦਾ ਕੰਮ ਕੋਈ ਨਹੀਂ, ਜਿੰਨਾ ਮਰਜ਼ੀ ਇਹੋ ਜਿਹੇ ਛੋਟੇ ਮੋਟੇ ਹੋਛੀਆਂ ਹਰਕਤਾਂ ਤੇ ਉਤਰੇ ਹੋਏ ਨੇ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ।
ਤੇ ਲੋਕ ਤੁਹਾਨੂੰ ਆਪਣੀ ਸਮੱਸਿਆ ਦੱਸਣ ਤੋਂ ਬਾਅਦ ਤੁਹਾਡੇ ਆਫਿਸ ਦੇ ਵਿੱਚ।
ਤੇ ਸਾਡੇ ਸਾਰੇ ਕੌਂਸਲਰ ਸਾਹਿਬਾਨਾਂ ਦੇ ਆਪਣੇ ਆਪਣੇ ਆਫਿਸ ਹੈ, ਉਹ ਉਹਨਾਂ ਨੂੰ ਲੋਕੀ ਆਲਰੇਡੀ ਮਿਲਦੇ ਪਏ ਨੇ।
ਵਿਕਾਸ ਜੀ, ਇੱਕ ਹੋਰ ਸਵਾਲ ਇਹ, ਚੰਡੀਗੜ੍ਹ ਦੇ ਵਿੱਚ ਕਹਿੰਦੇ ਪਏ ਕਿ ਸਾਨੂੰ ਕਾਂਗਰਸ ਨੇ ਹਰਾਇਆ ਤੇ ਇੱਥੇ ਕਾਂਗਰਸ ਇੱਕ ਦੂਜੇ ਦੇ ਖਿਲਾਫ ਉੱਥੇ ਕਹਿੰਦੇ।
ਦੇਖੋ, ਕ੍ਰਾਸ VOTING ਹੋਈ ਹੈ, ਕੋਈ ਵੀ ਕਰ ਸਕਦਾ, ਇਹਦੇ 'ਚ ਮੈਂ ਨਹੀਂ ਕੋਈ ਪ੍ਰੂਫ ਨਹੀਂ ਕਿ ਕਾਂਗਰਸ ਹੀ ਕੀਤਾ।
ਨਹੀਂ, ਉੱਥੇ ਫਿਰ ਕਿਸ ਹੱਕ ਨਾਲ ਕਹਿੰਦੇ ਵੀ ਕਿ ਸਾਨੂੰ ਕਾਂਗਰਸ?
ਉਹ ਜੋ ਮਰਜ਼ੀ ਕਹੀ ਜਾਂਦੀ ਹੈ, ਉਹਨਾਂ ਨੂੰ ਉੱਥੇ ਪੀੜ ਹੁੰਦੀ ਤੇ ਜਦੋਂ ਇੱਥੇ ਇਹਨਾਂ ਨੂੰ ਹੋਇਆ ਤੇ ਇਹਨਾਂ ਨੂੰ ਲੱਗਦਾ ਨਾ ਪਤਾ, ਪਰ ਇਹ ਤੇ ਕ੍ਰਾਸ VOTING ਹੋਈ ਹੈ, ਕੋਈ ਵੀ ਕਰ ਸਕਦਾ ਜੀ, ਇਹਦੇ 'ਚ ਮੈਂ ਨਹੀਂ ਕਰਦਾ।
ਉਵੇਂ ਭਾਈ, ਬਸ ਕਰੋ ਹੁਣ, ਇੰਨੀ ਬਾਤ, thank you.
ਬਸ, thank you ਜੀ।